ਪਿਛਲੇ ਦਿਨੋਂ ਮੰਤਰੀ ਲਾਲ ਸਿੰਘ ਭੁੱਲਰ ਨੇ ਸਟੇਜ ਦੇ ਉੱਤੇ ਕੁਝ ਬਲਾਦਰੀ ਲਈ ਗਲਤ ਸ਼ਬਦ ਬੋਲ ਦਿੱਤੇ ਸੀ। ਮੰਤਰੀ ਲਾਲ ਸਿੰਘ ਵਿਰੋਧ ਵੀ ਹੋਇਆ ਅਤੇ ਪੁਤਲੇ ਵੀ ਫੂਕੇ ਗਏ। ਸੁਨਿਆਰਾ ਬਿਲਾਦਰੀ ਵਿੱਚ ਇਸ ਗੱਲ ਦਾ ਬਹੁਤ ਗੁੱਸਾ ਹੈ। ਚਾਹੇ ਮੰਤਰੀ ਲਾਲ ਸਿੰਘ ਭੁੱਲਰ ਨੇ ਮਾਫੀ ਮੰਗ ਲਈ ਹੈ, ਪਰ ਲੋਕਾਂ 'ਚ ਗੁੱਸਾ ਬਹੁਤ ਜ਼ਿਆਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ। ਮੈਂ ਹਨੀ ਚੌਹਾਨ, ਸਵਰਨਕਾਰ ਸੰਘ ਵਨ ਦਾ ਸੀਨੀਅਰ ਵਾਈਸ ਪ੍ਰਧਾਨ।
ਹਿੰਦੁਸਤਾਨ ਦੇ ਪ੍ਰਧਾਨ ਕਸ਼ਮੀਰ ਸਿੰਘ ਰਾਜਪੂਤ ਤੱਕ ਇਹ ਗੱਲ ਪਹੁੰਚੀ ਹੈ, ਹੋਰ ਵੀ ਅਹੁਦੇਦਾਰ ਤੱਕ ਇਹ ਗੱਲ ਪਹੁੰਚ ਚੁੱਕੀ ਹੈ।
ਅੱਜ ਜੋ ਕਿ ਆਮ ਆਦਮੀ ਪਾਰਟੀ ਦੇ ਟਰਾਂਸਪੋਰਟ ਮੰਤਰੀ ਲਾਲ ਸਿੰਘ ਭੁੱਲਰ ਨੇ ਸਵਰਨਕਾਰ ਬਰਾਦਰੀ ਵਾਸਤੇ ਬੜੀ ਗੰਦੀ ਸ਼ਬਦਾਵਲੀ ਵਰਤੀ ਹੈ।
ਪ੍ਰਧਾਨ ਕਸ਼ਮੀਰ ਸਿੰਘ ਰਾਜਪੂਤ ਨੇ ਦੱਸਿਆ, ਇਸ ਗੱਲ ਦੀ ਸ਼ਿਕਾਇਤ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਤੱਕ ਰੱਖੀ ਜਾਏਗੀ।
ਮੈਂ ਪੰਜਾਬ ਦੇ ਸੀਐਮ ਭਗਵੰਤ ਮਾਨ ਜੀ ਅੱਗੇ ਇਹ ਰਿਕਵੈਸਟ ਕਰਦਾ, ਜਾਂ ਤੇ ਇਹੋ ਜਿਹੇ ਗੰਦੇ ਬੰਦਿਆਂ ਕੋਲੋਂ ਅਸਤੀਫਾ ਲਿਆ ਜਾਵੇ ਜਿਹੜੇ ਆਪੇ ਆਪਣੇ ਨਿੱਜੀ ਝਗੜਿਆਂ ਕਰਕੇ ਸੰਸਥਾਵਾਂ ਨੂੰ ਬਦਨਾਮ ਕਰਦੇ ਨੇ। ਮੈਂ ਇਹ ਲਾਲ ਸਿੰਘ ਭੁੱਲਰ ਨੂੰ ਪੁੱਛਣਾ ਚਾਹਾਂਗਾ ਕਿ ਜੇ ਤੂੰ ਕਹਿੰਦਾ ਕਿ ਜਿਹੜਾ ਸਾਬਕਾ ਐਮਐਲਏ ਤੇਰੇ ਪਰਿਵਾਰ ਵਾਸਤੇ ਬੜੀ ਗਲਤ ਸ਼ਬਦਾਵਲੀ ਵਰਤਦਾ ਸੀ, ਕਦੀ ਤੇਰੇ ਵਾਸਤੇ ਜਾਂ ਤੇਰੇ ਬੱਚਿਆਂ ਵਾਸਤੇ, ਕੀ ਤੇਰੇ ਕੋਲ ਆਪਣੇ ਵਿੱਚ ਦਮ ਨਹੀਂ ਕਿ ਤੂੰ ਸਿੱਧੀ ਉਹਦੇ ਨਾਲ ਟੱਕਰ ਲੈ ਸਕੇ? ਜੇ ਤੇਰੇ 'ਚ ਆਪਣੇ 'ਚ ਦਮ ਹੀ ਨਹੀਂ, ਤੂੰ ਸਮਾਜ ਵਿੱਚ ਚੰਗੇ ਕੰਮ ਹੀ ਨਹੀਂ ਕਰ ਸਕਦਾ, ਜੇ ਤੈਨੂੰ ਬੋਲਣ ਲੱਗੇ ਨਹੀਂ ਪਤਾ ਲੱਗਦਾ ਕਿ ਤੂੰ ਕਿਹੜੇ ਟਾਈਮ ਤੇ ਕੀ ਸ਼ਬਦਾਵਲੀ ਵਰਤਣੀ ਹੈ, ਤੇ ਤੈਨੂੰ ਆਮ ਆਦਮੀ ਪਾਰਟੀ ਵਿੱਚ ਰਹਿਣ ਦਾ ਕੋਈ ਹੱਕ ਨਹੀਂ। ਮੈਂ ਸੀਐਮ ਭਗਵੰਤ ਮਾਨ ਜੀ ਅੱਗੇ ਰਿਕਵੈਸਟ ਕਰਦਾ ਕਿ ਇਹੋ ਜਿਹੇ ਗੰਦੇ ਬੰਦੇ ਨੂੰ ਆਪਣੀ ਆਮ ਆਦਮੀ ਪਾਰਟੀ ਵਿੱਚੋਂ ਕੱਢਿਆ ਜਾਵੇ। ਜੇ ਇਹੋ ਜਿਹੇ ਬੰਦੇ ਨੂੰ ਆਪਣੀ ਆਮ ਆਦਮੀ ਪਾਰਟੀ ਵਿੱਚੋਂ ਨਾ ਤੁਸੀਂ ਕੱਢਿਆ ਤੇ ਆਉਣ ਵਾਲੇ ਲੋਕ ਸਭਾ ਚੁਣਾਵਾਂ ਵਿੱਚ ਆਮ ਆਦਮੀ ਪਾਰਟੀ ਨੂੰ ਭਾਰੀ ਨੁਕਸਾਨ ਹੋਏਗਾ। ਤੇ ਮੈਂ ਫੇਰ ਸੀਐਮ ਭਗਵੰਤ ਮਾਨ ਜੀ ਨੂੰ ਕਹਿੰਦਾ ਕਿ ਜੇ ਤੁਸੀਂ ਭਗਤ ਸਿੰਘ ਜੀ ਦੇ ਸੋਚ ਤੇ ਚੱਲਣ ਵਾਲੇ ਇਨਸਾਨ ਹੋ ਤੇ ਇਹੋ ਜਿਹੇ ਗੰਦੇ ਬੰਦੇ ਦਾ ਬਾਈਕਾਟ ਕਰੋ ਜਿਹੜੀ ਤੁਹਾਡੀ ਆਮ ਆਦਮੀ ਪਾਰਟੀ ਨੂੰ ਬਦਨਾਮ ਕਰ ਰਹੇ ਨੇ। ਤੁਹਾਡੇ ਸਾਰਿਆਂ ਅੱਗੇ ਇਹੀ ਬੇਨਤੀ ਹੈ, ਸਾਰੇ ਸਮਾਜ ਅੱਗੇ, ਕਿ ਇਹੋ ਜਿਹੇ ਗੰਦੇ ਬੰਦੇ ਨੂੰ ਅੱਗੇ ਆਉਣ ਦਾ ਮੌਕਾ ਨਾ ਦਿਆ ਜਾਵੇ, ਕਿਉਂਕਿ ਇਹ ਵੇਖੋ, ਜਿਹੜਾ ਬੰਦਾ ਸਟੇਜ ਤੇ ਖਲੋ ਕੇ ਆਪਣੇ ਮੂੰਹੋਂ ਐਡੀ ਗੰਦੀ ਸਵਰਨਕਾਰ ਬਰਾਦਰੀ ਵੱਲ ਸ਼ਬਦਾਵਲੀ ਵਰਤਦਾ ਪਿਆ, ਇਹ ਭੁਲੇਖੇ 'ਚ ਬੈਠਾ ਕਿ ਜਦੋਂ ਪਹਿਲਾਂ ਵਿਧਾਨ ਸਭਾ ਦੇ ਇਲੈਕਸ਼ਨ ਸੀ, ਇਹੀ ਲੋਕ ਪਹਿਲਾਂ ਸਾਡੀ ਸਵਰਨਕਾਰ ਬਰਾਦਰੀ ਦੇ ਤਰਲੇ ਮਾਰਦੇ ਸੀ ਕਿ ਸਾਡਾ ਸਾਥ ਦਿਓ, ਤੇ ਹੁਣ ਜੇ ਇੱਕ ਕੁਰਸੀ ਤੇ ਬਹਿ ਗਏ ਨੇ, ਚੰਗੀ ਪੋਸਟ ਤੇ ਬਹਿ ਗਏ ਨੇ, ਇਹਨਾਂ ਨੂੰ ਰੱਬ ਭੁੱਲਿਆ ਦਾ। ਮੈਂ ਇਸ ਬੰਦੇ ਨੂੰ ਚੇਤਾਵਨੀ ਦਿੰਦਾ, ਜਾਂ ਤੇ ਸਵਰਨਕਾਰ ਬਰਾਦਰੀ ਦੇ ਕੋਲ ਆ ਕੇ ਮਾਫੀ ਮੰਗ ਲੈ, ਨਹੀਂ ਤੇ ਆਉਣ ਵਾਲੀ ਲੋਕ ਸਭਾ ਵਿੱਚ ਜਿਹੜਾ ਵੀ ਨੁਕਸਾਨ ਹੋਏਗਾ ਉਹਦਾ ਜ਼ਿੰਮੇਵਾਰ ਲਾਲ ਸਿੰਘ ਭੁੱਲਰ ਹੋਏਗਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੇਰੇ ਪੰਜਾਬ ਵਾਸੀਓ ਤੇ ਦੇਸ਼ ਵਾਸੀਓ, ਮੈਨੂੰ ਅੱਜ ਬੜਾ ਹੀ ਇੱਕ ਦੁਖਦਾਈ ਸਪੀਚ ਸ਼੍ਰੀ ਭੁੱਲਰ ਜੀ ਦੀ ਸੁਣਨ ਚ ਆਈ ਹੈ, ਜੋ ਪੰਜਾਬ ਦੇ ਟਰਾਂਸਪੋਰਟ ਮੰਤਰੀ ਨੇ ਲਾਲ ਸਿੰਘ ਜੀ ਭੁੱਲਰ, ਜੋ ਆਪ ਪਾਰਟੀ ਨਾਲ ਸੰਬੰਧਿਤ ਨੇ, ਜਿਹੜੀ ਆਪਣੇ ਆਪ ਨੂੰ ਇੱਕ ਬੜੀ ਵਿਦਵਾਨ ਤੇ ਸੂਝਵਾਨ ਲੋਕਾਂ ਦੀ ਪਾਰਟੀ ਕਹਿੰਦੀ ਹੈ, ਅਗਰ ਇਹਨਾਂ ਦੀ ਪਾਰਟੀ ਵਿੱਚ ਇਹੋ ਜਿਹੇ ਸੂਝਵਾਨ ਤੇ ਵਿਦਵਾਨ ਐਮਐਲਏ ਤੇ ਮੰਤਰੀ ਨੇ, ਤੇ ਮੇਰੇ ਖਿਆਲ ਇਸ ਤੋਂ ਵੱਡਾ ਦੁਖਦਾਈ ਪਹਿਲੂ ਕੋਈ ਨਹੀਂ ਹੋ ਸਕਦਾ। ਮੇਰੀ ਮਾਨਯੋਗ ਮੁੱਖ ਮੰਤਰੀ ਅੱਗੇ ਵੀ ਬੇਨਤੀ ਹੈ ਕਿ ਇਹੋ ਜਿਹੇ ਵਿਦਵਾਨ ਪੁਰਸ਼ਾਂ ਤੋਂ ਆਪਣਾ ਛੁਟਕਾਰਾ ਕਰਾ ਲਓ, ਨਹੀਂ ਤਾਂ ਇਹ ਤੁਹਾਡੇ ਵਾਸਤੇ ਬਹੁਤ ਵੱਡੇ ਅੱਗੇ ਟੋਏ ਪੁੱਟਣ ਵਾਸਤੇ ਤਿਆਰ ਹੈ। ਇਹਨੇ ਅੱਜ ਜਿਹੜਾ ਬਿਆਨ ਦਿੱਤਾ ਹੈ, ਉਹ ਐਸਾ ਦੁਖਦਾਈ ਹੈ ਜਿਹਨੂੰ ਮੈਂ ਰਿਪੀਟ ਵੈਸੇ ਤਾਂ ਨਹੀਂ ਕਰਨਾ ਚਾਹੁੰਦਾ, ਪਰ ਮਜਬੂਰੀ ਹੈ, ਕਿਉਂਕਿ ਮੈਂ ਨੈਸ਼ਨਲ ਅਧਿਅਕਸ਼ ਹਾਂ ਅਖਿਲ ਭਾਰਤੀ ਸਵਰਨਕਾਰ ਸੰਘ ਦਾ, ਕਸ਼ਮੀਰ ਸਿੰਘ ਰਾਜਪੂਤ। ਮੇਰੇ ਕੋਲ ਬਹੁਤ ਸਾਰੇ ਲੋਕਾਂ ਨੇ ਉਹਦੀਆਂ ਕਾਪੀਆਂ ਵੀ ਭੇਜੀਆਂ, ਇਹਨਾਂ ਦਾ ਮਾਫੀਨਾਮਾ ਵੀ ਜਿਹੜਾ ਹੈਗਾ ਉਹ ਵੀ ਮੇਰੇ ਅੱਗੇ ਆਇਆ ਹੈ। ਜੇ ਇਹੋ ਜਿਹੇ ਲੋਕ ਮੰਤਰੀ ਦੀ ਕੁਰਸੀ ਤੇ ਬਹਿ ਕੇ ਤੇ ਇਹੋ ਜਿਹੇ ਵਿਚਾਰ ਪੇਸ਼ ਕਰਨਗੇ ਤੇ ਲੋਕਾਂ ਨੂੰ ਇੱਦਾਂ ਦੀਆਂ ਹਰਕਤਾਂ ਨਾਲ ਨਵਾਜਣਗੇ, ਤੇ ਤੁਸੀਂ ਆਪਣੀ ਹਕੂਮਤ ਵਿੱਚ ਕੀ ਉਮੀਦ ਰੱਖ ਸਕਦੇ ਹੋ ਕਿ ਤੁਸੀਂ ਲੋਕਾਂ ਨੂੰ ਇੱਜ਼ਤ ਕਿੱਦਾਂ ਦੀ ਦਿਓਗੇ? ਮੈਂ ਇਹ ਬੇਨਤੀ ਕਰਨਾ ਚਾਹੁੰਦਾ ਵਾਂ ਇਹ ਮੰਤਰੀ ਸਾਹਿਬ ਨੂੰ ਵੀ ਕਿ ਜੇ ਤੁਹਾਡਾ ਕਿਸੇ ਐਮਐਲਏ ਨਾਲ ਜਾਂ ਕਿਸੇ ਹੋਰ ਬੰਦੇ ਨਾਲ ਵਿਅਕਤੀਗਤ ਕੋਈ ਤੁਹਾਡਾ ਝਗੜਾ ਸੀ, ਤੁਸੀਂ ਉਹਦੇ ਤੁਹਾਡੇ ਦਮ ਸੀ ਤੇ ਉਹਨੂੰ ਆਪਸ ਵਿੱਚ ਨਜਿੱਠਦੇ, ਨਾ ਕਿ ਸਰਵਜਨਕ ਜਗ੍ਹਾ ਤੇ ਬੈਠ ਕੇ ਤੇ ਕਿਸੇ ਪੜ੍ਹਿਆ ਬਰਾਦਰੀ ਨੂੰ, ਸੁਸਾਇਟੀ ਨੂੰ ਤਾਨਾ ਮਿਹਣਾ ਦੇਣਾ। ਤੁਹਾਨੂੰ ਯਾਦ ਹੋਣਾ ਚਾਹੀਦਾ ਕਿ ਹਿੰਦੁਸਤਾਨ 'ਚ ਲੱਕੜੀ ਦਾ ਕੰਮ ਕਰਨ ਵਾਲੇ ਤੇ ਸੋਨੇ ਦਾ ਕੰਮ ਕਰਨ ਵਾਲੇ ਜਾਂ ਲੋਹੇ ਦਾ ਕੰਮ ਕਰਨ ਵਾਲੇ ਹਡੈਟਰੀ ਪੇਸ਼ ਨੇ। ਅਸੀਂ ਵਿਸ਼ਵਕਰਮਾ ਸਮਾਜ ਨਾਲ ਸੰਬੰਧਿਤ ਹਾਂ ਤੇ ਵਿਸ਼ਵਕਰਮਾ ਸਮਾਜ ਜਿਹੜਾ ਸਿੱਧੇ ਰੂਪ ਵਿੱਚ ਅਗਰ ਕਿਹਾ ਜਾਏ ਤੇ ਭਗਵਾਨ ਦਾ ਰੂਪ ਦੇ ਵਿੱਚ ਇੱਕ ਸਾਖਸ਼ਾਤ ਧਰਤੀ ਦੇ ਉੱਤੇ ਅਸੀਂ ਵਿਰਾਜਮਾਨ ਹਾਂ। ਸਾਡੀ ਸੁਸਾਇਟੀ ਜਿਹੜੀ ਹੈ ਬੜੀ ਇੱਜ਼ਤ ਤੇ ਮਾਣ ਸ਼ਾਨ ਨਾਲ ਕੰਮ ਕਰਦੀ ਹੈ ਔਰ ਹਡੈਟਰੀ ਹੈ। ਔਰ ਭੁੱਲਰ ਸਾਹਿਬ ਨੂੰ ਯਾਦ ਹੋਣਾ ਚਾਹੀਦਾ ਕਿ ਮੇਰਾ ਖਿਆਲ ਇਹਨਾਂ ਦੇ ਵੱਡੇ ਵਡੇਰੇ ਜਾਂ ਇਹ ਕਦੀ ਹਡੈਟਰੀ ਕਿਸੇ ਕੰਮ ਵਿੱਚ ਰਹੇ ਨਹੀਂ ਲੱਗਦੇ ਮੈਨੂੰ। ਅਗਰ ਰਹੇ ਹੁੰਦੇ ਤਾਂ ਉਹਨਾਂ ਨੂੰ ਪਤਾ ਹੁੰਦਾ ਕਿ ਪਿਤਾ ਪੁਰਖੀ ਕਿੱਤੇ ਦੀ ਕਿੰਨੀ ਇੱਜ਼ਤ ਤੇ ਕਦੋਂ ਕਦੇ ਕੀਮਤਾਂ ਹੁੰਦੀਆਂ ਨੇ। ਅਸੀਂ ਕੋਈ ਕਿਸੇ ਦੇ ਰਹਿਮੋ ਕਰਮ ਤੇ ਨਹੀਂ ਹੁੰਦੇ। ਅਸੀਂ ਆਪਣਾ ਹੱਥ ਨਾਲ ਦਹਾਂ ਹੱਥਾਂ ਦੀ ਨਾਲ ਬੈਠ ਕੇ, ਹੱਥਾਂ ਦੀਆਂ ਉਂਗਲਾਂ ਨਾਲ, ਦਹਾਂ ਉਂਗਲਾਂ ਨਾਲ ਕੰਮ ਕਰਕੇ ਮਿਹਨਤ ਦੀ ਕਮਾਈ ਖਾਂਦੇ ਹਾਂ ਤੇ ਮਿਹਨਤ ਕਰਕੇ ਤੇ ਕਰਨੀ ਜਾਣਦੇ ਹਾਂ। ਸਾਡੇ ਪਰਿਵਾਰ ਵੀ ਤੇ ਸਾਡੇ ਆਂਢ ਗੁਆਂਢ ਵੀ ਸੁੱਖ ਲੈਂਦੇ ਨੇ, ਸੁੱਖ ਦਿੰਦੇ ਨੇ। ਅੱਜ ਤੱਕ ਸਾਡੇ ਕਿਸੇ ਸਮਾਜ ਦੇ ਬੰਦੇ ਨੇ ਕਦੀ ਕਿਸੇ ਨੂੰ ਰਾਜਨੀਤਿਕ ਤੌਰ ਤੇ, ਨਾ ਸਮਾਜਿਕ ਤੌਰ ਤੇ, ਨਾ ਇਹੋ ਜਿਹੇ ਘਟੀਆ ਲਫ਼ਜ਼ ਵਰਤੇ ਨੇ, ਨਾ ਹੀ ਸੁਣਨੇ ਪਸੰਦ ਕਰਦੇ ਹਾਂ। ਸਾਡੇ ਵਿਚਾਰ ਕੀਤਾ ਜਾ ਰਿਹਾ ਸੀ ਕਿ ਇਹਨਾਂ ਤੇ ਕੋਈ ਸਖਤ ਐਕਸ਼ਨ ਲਿਆ ਜਾਏ। ਉਹਦੇ ਤੇ ਸਾਡੀ ਨਵੇਂ ਸਿਰੇ ਮੀਟਿੰਗ ਹੋਏਗੀ, ਉਸ ਵਿੱਚ ਫੈਸਲਾ ਲਿਆ ਜਾਏਗਾ। ਤੇ ਮੇਰੀ ਫਿਰ ਮਾਨਯੋਗ ਮੁੱਖ ਮੰਤਰੀ ਮਾਨ ਸਾਹਿਬ ਨੂੰ ਇਹ ਨਿਵੇਦਨ ਹੈ ਤੇ ਜਿਹੜੇ ਵੀ ਤੁਹਾਡੇ ਉਹ ਆਪ ਦੇ ਬੁੱਧੀਜੀਵੀ ਜਾਂ ਤੁਹਾਡੇ ਅੱਗੇ ਜੋ ਅਹ, ਇਸ ਪਾਰਟੀ ਸੁਸਾਇਟੀ ਰਾਜਪੂਤ ਫਿਰ ਤੁਹਾਨੂੰ ਨਿਵੇਦਨ ਕਰਦਾ, ਮਾਨ ਸਾਹਿਬ, ਇਸ ਜਿਹੇ ਵਿਅਕਤੀਆਂ ਨੂੰ ਆਪਣੇ ਦੂਰ ਕਰੋ। ਤੁਸੀਂ ਇੱਕ ਬੜੇ ਵਧੀਆ ਬੁਲਾਰੇ ਵੀ ਹੋ ਤੇ ਲੋਕ ਤੁਹਾਨੂੰ ਇੱਜ਼ਤ ਦਿੰਦੇ ਨੇ। ਲੋਕਾਂ ਨੇ ਤੁਹਾਨੂੰ ਬਾਨਵੇਂ ਸੀਟਾਂ ਦਿੱਤੀਆਂ ਨੇ ਇਹ ਵਿਸ਼ਵਾਸ ਕਰਕੇ ਕਿ ਤੁਸੀਂ ਇੱਕ ਬਹੁਤ ਵਧੀਆ ਇਨਸਾਨ ਤੇ ਵਧੀਆ ਪਾਰਟੀ ਬਣ ਕੇ ਅੱਗੇ ਵਿਖਾਓਗੇ। ਅਸੀਂ ਪਾਰਟੀ ਸੁਸਾਇਟੀ ਤੋਂ ਉੱਪਰ ਉੱਠ ਕੇ ਗੱਲ ਕਰਦੇ ਹਾਂ, ਕਿਸੇ ਪਾਰਟੀ ਸੁਸਾਇਟੀ ਦੇ ਨਾਤੇ ਨਹੀਂ ਗੱਲ ਕਰ ਰਹੇ, ਕਿਉਂਕਿ ਇਸ ਆਦਮੀ ਨੇ, ਵਿਅਕਤੀ ਨੇ ਵਿਅਕਤੀਗਤ ਰੂਪ ਵਿੱਚ ਸਾਨੂੰ ਇੱਕ ਮਿਹਣਾ ਮਾਰਿਆ, ਉਹ ਜੋ ਚੰਗੀ ਗੱਲ ਨਹੀਂ ਹੈਗੀ ਔਰ ਕਿਸੇ ਨੂੰ ਵੀ ਨਹੀਂ ਮਾਰਨਾ ਚਾਹੀਦਾ। ਮੇਰਾ ਖਿਆਲ ਸੂਝਵਾਨ ਆਦਮੀ ਇਸ ਚੀਜ਼ ਨੂੰ ਸਮਝਣਗੇ। ਜੈ ਹਿੰਦ।